ਅੰਮ੍ਰਿਤਸਰ ਵਿੱਚ ਗੁੰਡਾਗਰਦੀ ਰੁਕਣ ਦਾ ਨਾਂ ਨਹੀਂ ਲੈ ਰਹੀ ਹੈ। ਚੌਂਕੀ ਕਬੀਰ ਪਾਰਕ ਦੇ ਨਜ਼ਦੀਕ ਕੁਝ ਨੌਜਵਾਨਾਂ ਦੇ ਵਿੱਚ ਤਕਰਾਰ ਹੁੰਦੀ ਹੈ ਤੇ ਉਹ ਝਗੜੇ ਦਾ ਰੂਪ ਲੈ ਲੈਂਦੀ ਹੈ। ਨੌਜਵਾਨਾਂ ਵੱਲੋਂ ਗੱਡੀ ਨੂੰ ਬਾਰ-ਬਾਰ ਹਿੱਟ ਕੀਤਾ ਜਾਂਦਾ ਹੈ। ਹਿੱਟ ਕਰਨ ਵਾਲੀ ਗੱਡੀ ਦੇ ਉੱਪਰ ਪੁਲਿਸ ਦਾ ਸਟਿੱਕਰ ਲੱਗਾ ਹੁੰਦਾ ਹੈ। ਤਾਂ ਦੇਖ ਸਕਦੇ ਹਾਂ ਕਿ ਤੁਹਾਨੂੰ ਤਸਵੀਰਾਂ ਵਿੱਚ ਦਿਖਾ ਵੀ ਰਹੇ ਹਾਂ ਕਿ ਗੱਡੀ ਵਿੱਚ ਸ਼ਰਾਬ ਦੀਆਂ ਬੋਤਲਾਂ ਵੀ ਪਈਆਂ ਹੋਈਆਂ ਨੇ, ਨਜ਼ਰ ਆ ਰਹੀਆਂ ਨੇ। ਤਾਂ ਇਹ ਪੂਰਾ ਕੀ ਮਾਮਲਾ ਹੈ, ਆਓ ਜਾਣਦੇ ਹਾਂ ਕਿ ਆਖਿਰ ਕੀ ਇਹ ਸਾਰਾ ਵਾਕਿਆ ਹੋਇਆ ਤੇ ਕਿਉਂ ਇਹ ਝਗੜਾ ਹੋਇਆ।
ਪੁਲਿਸ ਨੇ ਦਬਾਅ ਪਾ ਕੇ। ਅੱਗੇ ਆ, ਕਹਿੰਦੇ ਕਰ ਲਓ ਜੋ ਕਰਨਾ, ਅਸੀਂ ਨਹੀਂ ਕੋਈ ਕਰਨਾ, ਵੱਜ ਗਈ ਤੇ ਵੱਜ ਗਈ, ਅਸੀਂ ਭਜਾ ਕੇ ਲੈ ਗਏ ਆ। ਅਸੀਂ ਫਿਰ ਵੇਟ ਕੀਤਾ ਇਹਨਾਂ ਦਾ, ਇਹਨਾਂ ਇੱਕ ਗੱਡੀ ਲੱਗੀ ਰਹੀ ਉੱਥੇ, ਇਹ ਗੱਡੀ ਲੈਣ ਵਾਪਸ ਆਏ ਤੇ ਇਹਨਾਂ ਨੂੰ ਫਿਰ ਫੜ ਲਿਆ, ਫਿਰ ਲੈ ਆਏ। ਹੁਣ ਪੁਲਿਸ ਵਾਲੇ ਕਾਰਵਾਈ ਕਰਨ ਦੇ ਆਪਣੀ।
ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਇਹ ਘੱਟੋ ਘੱਟ ਸੱਤ ਅੱਠ ਜਣੇ ਹੈਗੇ ਸੀ ਵਿੱਚ।
ਇਸ ਗੱਡੀ 'ਚ, ਛੋਟੀ 'ਚ?
ਛੋਟੀ ਜਿਹੜੀ ਦੋ ਗੱਡੀਆਂ ਲੱਗੀਆਂ ਹੈਗੀਆਂ, ਜਿਹੜੀ ਦੂਜੀ ਗੱਡੀ ਉਹ 'ਚ ਉਹ ਲੱਗੀ, ਉਹ ਭਜਾ ਕੇ ਲੈ ਗਏ ਸੀਗੇ।
ਤੁਹਾਡੀ ਗੱਡੀ ਕਿਹੜੀ ਸੀ?
ਮੇਰੀ ਗੱਡੀ ਸਿਆਜ਼ ਸੀਗੀ ਜੀ।
ਤੇ ਉਹ ਗੱਡੀ ਦਾ ਨੁਕਸਾਨ ਕਿੰਨਾ ਕੁ ਹੋਇਆ?
ਅੱਗੋਂ ਬੰਪਰ ਬੁੰਪਰ ਵੱਜ ਗਿਆ ਜੀ।
ਅੱਛਾ, ਇਹਨਾਂ ਨੇ ਬੈਕ ਕਰਕੇ ਮਾਰੀ ਹੈ?
ਬੈਕ ਕਰਕੇ ਮਾਰੀ ਇਹਨਾਂ ਨੇ।
ਤੇ ਸ਼ਰਾਬ ਵਗੈਰਾ ਪੀਤੀ ਹੋਈ ਸੀ ਇਹਨਾਂ ਨੇ?
ਹੈਗੇ ਰੱਜੇ ਸੀਗੇ, ਸ਼ਕਲਾਂ ਦੱਸਣ ਦੀਆਂ ਪੂਰੇ ਰੱਜੇ ਹੋਏ, ਖਲੋਤਾ ਇਹਨਾਂ ਗੱਲ ਨਹੀਂ ਹੁੰਦੀ ਇਹਨਾਂ ਕੋਲ।
ਪੁਲਿਸ ਦਾ ਸਟਿੱਕਰ ਲੱਗਾ ਹੋਇਆ ਉੱਪਰ, ਪੁਲਿਸ ਮੁਲਾਜ਼ਮ ਦੀ ਗੱਡੀ ਹੈ?
ਇਹ ਨਹੀਂ ਪਤਾ ਜੀ।
ਤੇ ਹੁਣ ਕੀ ਪੁਲਿਸ ਨੂੰ ਕੀ, ਪੁਲਿਸ ਕੀ
ਕਹਿੰਦੇ ਕਾਰਵਾਈ ਕਰਦੇ ਹਾਂ, ਪੁਲਿਸ ਵਾਲੇ ਕਹਿੰਦੇ ਕਾਰਵਾਈ ਕਰਦੇ ਹਾਂ।
ਠੀਕ ਹੈ। ਕੀ ਨਾਂ ਦੱਸਿਆ ਤੁਹਾਡਾ?
ਕਰਮਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਗੁਰੂ ਨਾਨਕ ਐਵਨਿਊ।
ਉਹਨਾਂ ਦਾ ਪਤਾ ਲੱਗਾ ਕੁਛ, ਕੀ ਨਾਂ, ਕਿੱਥੋਂ ਦੇ ਰਹਿਣ ਵਾਲੇ?
ਨਹੀਂ, ਪੁਲਿਸ ਨੇ ਕਰਨ ਦੀ ਕਾਰਵਾਈ।
ਕੁਛ ਨਹੀਂ, ਬੰਦੇ ਨੇ ਪੀਤੀ, ਗੱਡੀ ਬੈਕ ਕਰਕੇ ਤਿੰਨ ਵਾਰੀ ਬੇਟੇ ਦੀ ਗੱਡੀ ਮਾਰਤੀ ਹੈ। ਹਾਂਜੀ। ਗੱਡੀ ਇੱਕ ਸਾਰੀ ਟੁੱਟ ਗਈ ਹੈ। ਹੁਣ ਉਹ ਰਾਜੀਨਾਮਾ ਕਰਨ ਗਏ।
ਤੇ ਤੁਸੀਂ ਕਰ ਰਹੇ ਹੋ ਰਾਜੀਨਾਮਾ?
ਅਸੀਂ ਰਾਜੀਨਾਮਾ ਕਰ ਰਹੇ।
ਤੇ ਜਿਹੜੀ ਅੱਗੇ ਜਿਹੜੀ ਇਹ ਸਟਿੱਕਰ
ਉਹ ਗੱਡੀ ਦਾ ਪਤਾ ਨਹੀਂ ਸਾਨੂੰ ਕਿਹਦੀ ਹੈ। ਅੱਛਾ। ਉਹ ਜਿਹੜੀ 38 ਸੀ ਉਹਦਾ, ਉਹ ਦੂਜੀ ਪਾਰਟੀ ਹੈ, ਉਹਦਾ ਨਹੀਂ ਸਾਨੂੰ ਪਤਾ। ਅੱਛਾ। ਜਿਹੜੀ ਮੇਰੀ ਗੱਡੀ ਆ, ਉਹਦਾ ਰਾਜੀਨਾਮਾ ਹੋ ਗਿਆ।
ਪਰ ਤੁਹਾਡੇ ਬੇਟੇ ਨੇ ਕਿਹਾ ਕਿ ਇਹੋ ਗੱਡੀ ਉਹਨਾਂ ਦੀ ਗੱਡੀ 'ਚ ਮਾਰੀ ਹੈ।
ਇਹ ਨਹੀਂ ਗੱਡੀ ਵਿੱਚ।
ਸਾਡੇ ਕੋਲ ਬਿਆਨ ਹੈਗਾ ਤੁਹਾਡਾ।
ਬੇਟਾ, ਉਹ ਫਿਰ ਕਿਸੇ ਹੋਰ 'ਚ ਵੱਜੀ ਹੋਊਗੀ, ਉਹਨੇ ਬਿਆਨ ਦਿੱਤਾ ਹੋਊਗਾ। ਜਿਹੜੀ ਸਾਡੀ ਗੱਡੀ ਆ, ਉਹ ਇੱਥੇ ਖਲੋਤੀ, ਉਹ 'ਚ ਵੱਜੀ ਆ। ਇਹ ਗੱਡੀ ਛੇਹਰਟਿਓਂ ਆਈ ਆ।
ਅੱਛਾ ਜੀ।
ਇਹ ਗੱਡੀ ਛੇਹਰਟਿਓਂ ਆਈ ਆ, ਮੇਰੀ ਗੱਡੀ ਇੱਥੇ ਯੂਨੀਵਰਸਿਟੀ ਮਾਰਕੀਟ 'ਚ ਵੱਜੀ ਆ।
ਠੀਕ ਹੈ ਜੀ।
ਠੀਕ ਹੈ ਨਾ?
ਯਾਨੀ ਕਿ ਦੋ ਗੱਡੀਆਂ ਵੱਜੀਆਂ।
ਦੋ ਗੱਡੀਆਂ ਵੱਜੀਆਂ। ਇਹ ਗੱਡੀ ਛੇਹਰਟੇ ਵੱਜੀ ਆ। ਇੱਥੋਂ ਭਜਾ ਕੇ ਲੈ ਕੇ ਗਿਆ। ਅੱਛਾ। ਇੱਥੋਂ ਬੰਦੇ ਨੂੰ ਦੇ ਕੇ ਗਿਆ, ਇੱਥੋਂ ਭਜਾ ਕੇ ਲੈ ਗਿਆ, ਮੁੰਡੇ ਮਗਰ ਗਏ ਆ। ਇਹ ਚੀਜ਼ ਹੈ।
ਇਹ ਸੁਣਨ ਚ ਵੀ ਆ ਗਿਆ, ਗੱਡੀ ਚ ਮੁੰਡੇ ਭੱਜੇ, ਗੱਡੀ ਨਿਕਲ ਗਈ।
ਪੂਰੀ ਬੈਕ ਕਰਕੇ ਮੇਰੇ ਵਿੱਚ ਗੱਡੀ ਮਾਰੀ ਹੈ।
ਕਿਹੜੇ ਮੁੰਡੇ ਨੇ ਕਿਹਾ?
ਜਿਹੜਾ ਮੁੰਡਾ ਦੀ ਗੱਡੀ ਸੀ ਦੂਸਰੀ।
ਨਹੀਂ, ਕਿੱਥੇ ਮੁੰਡਾ? ਸਾਨੂੰ ਪਤਾ ਨਹੀਂ ਕਿੱਥੇ ਮੁੰਡਾ।
ਹਾਂਜੀ।
ਉਹ ਕਿਸੇ ਨੇ ਕਿਹਾ, ਉਹਨਾਂ ਦੀ ਸਹਿਮਤੀ ਹੋ ਗਈ ਆ, ਨਿਬੜ ਗਿਆ ਉਹਨਾਂ ਦਾ।
ਪੁਲਿਸ ਦਾ ਸਟਿੱਕਰ ਲੱਗਾ ਜੀ, ਉਸ ਦੇ ਵਿੱਚ ਬੋਤਲਾਂ ਪਈਆਂ।
ਮੁਲਾਜ਼ਮਾਂ ਦਾ ਬਚਾਅ ਨਹੀਂ ਕਰਨ ਦੇ ਭਾਜੀ।
ਕਿਹੜੇ ਮੁਲਾਜ਼ਮ ਨੇ?
ਅੰਦਰ ਜਿਹੜਾ ਗੱਡੀ ਦੇ ਉੱਪਰ ਸਟਿੱਕਰ ਲੱਗਾ।
ਤੁਹਾਨੂੰ ਪਤਾ ਵੀ ਉਹਦੇ ਵਿੱਚ ਮੁਲਾਜ਼ਮ ਹਨ?
ਭਾਜੀ, ਮੈਂ ਕਿਹਾ ਜਿਹਦੀ ਗੱਡੀ ਉਹਦਾ ਬਚਾਅ ਨਹੀਂ ਕਰਨ ਦੇ, ਦੱਸ ਦਿਓ।
ਸਰ, ਵੱਡੀ ਲੱਗ ਗਿਆ।
ਗੱਡੀ ਕਿਸ ਦੇ ਨਾਮ ਤੇ ਹੈ? ਉਹ ਤਿੰਨ ਜਣੇ ਕੌਣ ਸੀਗੇ ਜੀ ਜਿਹੜੇ
ਕਿਹੜੇ ਜੀ?
ਜਿਹੜੇ ਵਿੱਚ ਸਵਾਰ ਸੀ ਗੱਡੀ ਦੇ?
ਵਿੱਚ ਸਵਾਰ ਸੀਗੇ ਗੱਡੀ?
ਕਿਹੜੀ ਗੱਡੀ ਫੜੀ ਆ?
ਉਹ ਸਰ, ਇੱਥੋਂ ਗੱਡੀ ਉਹ ਪਰਲੇ ਬੰਨੇ ਲੱਗੀ ਆ, ਪਤਾ ਨਹੀਂ ਕਿਹੜੀ ਕਿਹੜੀ ਨਹੀਂ ਉਹ।
ਹੋਰ ਗੱਡੀ ਕਿਹੜੀ ਆ? ਉਹ ਤੇ ਗੱਡੀ ਆ ਵਾ ਜਿਹੜੀ ਵੱਜੀ ਵਿੱਚ ਆ ਖੇਡ ਲੱਗੇ।
ਸਾਡੀ ਭਾਈ, ਜਿਹੜੀ ਦੂਸਰੀ ਗੱਡੀ ਹਿੱਟ ਹੋਈ ਆ।
ਉਹਨਾਂ ਦੀ ਸਹਿਮਤੀ ਹੋ ਗਈ ਉਹਨਾਂ ਦੀ ਆਪਣੀ।
ਜਿਹੜੀ ਭਾਜੀ, ਜਿਹੜੀ ਦੂਸਰੀ ਗੱਡੀ ਸੀ, ਉਹ ਗੱਡੀ ਵਾਲੇ ਦਾ ਕਹਿਣਾ ਹੈ ਕਿ ਦੋ ਤਿੰਨ ਵਾਰੀ ਗੱਡੀ ਮੇਰੇ ਵਿੱਚ ਬੈਕ ਕਰਕੇ ਮਾਰੀ ਹੈ ਇਸੇ ਗੱਡੀ ਵਾਲੇ ਨੇ।
ਇਹਨਾਂ ਨੇ ਕਿਹਾ ਤੁਹਾਨੂੰ ਕਿੱਥੇ ਬਦਈ ਪਾਰਟੀ ਲਾ ਦਿਖਾਓ ਕਿੱਥੇ ਆ।
ਲਿਆਓ, ਤੁਸੀਂ ਦੇਖੋ ਨਾ, ਇਹ ਥੋੜੀ ਦੇਖਣਾ।
ਨਹੀਂ, ਤੁਸੀਂ ਦੱਸਣਾ ਕਿਤੇ ਉਹਨਾਂ ਮਾਰੀ, ਤੁਹਾਨੂੰ ਦੱਸਿਆ, ਸਾਨੂੰ ਦੱਸਿਆ ਨਹੀਂ ਨੇ।
ਸਾਡੇ ਕੋਲ ਤਾਂ ਹੈਗਾ ਉਹਦਾ ਬਿਆਨ, ਤੁਸੀਂ ਦੱਸੋ।
ਸਾਨੂੰ ਕੰਪਲੇਂਟ ਦੇ ਗਏ ਨੇ ਵੀਰ ਜੀ।
ਸਾਡੇ ਕੋਲ ਤਾਂ ਬਿਆਨ ਹੈਗਾ ਉਹਦਾ।
ਸਾਨੂੰ ਵੀਰ ਜੀ ਕੰਪਲੇਂਟ ਦੇ ਗਏ ਨੇ, ਉਹ ਸਾਡੇ ਕੋਲ ਆ।
ਅੱਛਾ, ਕੀ ਕਰ ਰਹੇ ਕਾਰਵਾਈ?
ਤੇ ਪੁਲਿਸ ਦੀ ਸਹਿਮਤੀ ਹੋ ਗਈ, ਕਰਾ ਰਹੇ ਹਾਂ ਅਸੀਂ, ਜੋ ਬਣਦੀ ਕਾਰਵਾਈ ਕਰਾਂਗੇ ਜੀ।
ਰਾਜੀਨਾਮਾ ਕਰਾ ਰਹੇ?
ਬਿਲਕੁਲ ਹਾਂਜੀ।
ਠੀਕ। ਦੇਖੋ ਜੀ, ਪੁਲਿਸ ਦਾ ਕਹਿਣਾ ਕਿ ਸਾਡੇ ਕੋਲ ਰਾਜੀਨਾਮਾ।